ਸੋ ਅੱਜ ਗੱਲ ਕਰਾਂਗੇ ਗੋਲਡਨ ਫੋਰੈਸਟ ਦੀ ਜ਼ਮੀਨ ਦੇ ਮਾਮਲੇ ਨੂੰ ਲੈ ਕੇ, ਜਿਹੜੀ ਜ਼ਮੀਨ ਦੇ ਉੱਤੇ ਕੁਝ ਸਿਆਸੀ ਸ਼ਹਿ 'ਤੇ ਲੋਕਾਂ ਨੇ ਕਬਜ਼ਾ ਕਰਕੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਕਾਗਜ਼ਾਂ ਦੇ ਵਿੱਚ ਭਾਵੇਂ ਉਹ ਜ਼ਮੀਨ ਸਰਕਾਰ ਦੇ ਨਾਂ 'ਤੇ ਆ, ਇੱਕ ਵੱਡਾ ਗੋਲਮਾਲ ਹੈ, ਕਈ ਕਰੋੜਾਂ ਦਾ ਚੂਨਾ ਸਰਕਾਰ ਨੂੰ ਲੱਗ ਰਿਹਾ, ਜਾਂ ਫਿਰ ਉਹਨਾਂ ਨਿਵੇਸ਼ਕਾਂ ਨੂੰ ਪੈਸਾ ਵਾਪਸ ਨਹੀਂ ਦਿੱਤਾ ਜਾ ਰਿਹਾ। ਚਾਹੀਦਾ ਤਾਂ ਇਹ ਇਹ ਹੈ ਕਿ ਉਹ ਜ਼ਮੀਨ ਵੇਚ ਕੇ ਜਾਂ ਸਰਕਾਰ ਆਪਣੇ ਕਬਜ਼ੇ 'ਚ ਲੈ ਕੇ ਜਾਂ ਫਿਰ ਪੁੱਡਾ ਨੂੰ ਦੇ ਕੇ ਜਾਂ ਗਮਾਡਾ ਨੂੰ ਦੇ ਕੇ ਉਹ ਜਿਹੜੀ ਜ਼ਮੀਨ ਹੈ ਉਹ ਵੇਚ ਕੇ ਨਿਵੇਸ਼ਕਾਂ ਨੂੰ ਪੈਸੇ ਦਿੱਤੇ ਜਾਣ ਜਾਂ ਫਿਰ ਨਿਵੇਸ਼ਕਾਂ ਨੂੰ ਪਲਾਟ ਦਿੱਤੇ ਜਾਣ, ਪਰ ਲੋਕ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਕੁਝ ਸ਼ਿਕਾਇਤਕਰਤਾ ਸਾਡੇ ਨਾਲ ਨੇ, ਗੱਲ ਕਰਾਂਗੇ। ਕੀ ਨਾਂ ਤੁਹਾਡਾ ਜੀ?
ਯਾਦਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੀ ਮਾਮਲਾ ਇਹ? ਤੁਹਾਨੂੰ ਕੀ ਲੱਗਦਾ ਕਿ ਸਰਕਾਰ ਧਿਆਨ ਨਹੀਂ ਦੇ ਰਹੀ?
ਨਹੀਂ ਜੀ, ਸਰਕਾਰ ਜਿਹੜੀ ਸਰਕਾਰ ਦਾ ਕੰਮ ਹੈ, ਸਰਕਾਰ ਜੇ ਧਿਆਨ ਦੇ ਜੇ ਸਰਕਾਰ ਧਿਆਨ ਦਿੰਦੀ ਹੁੰਦੀ ਤਾਂ ਇਹ ਮਸਲਾ ਬਹੁਤ ਦੇਰ ਪਹਿਲਾਂ, ਦੋ ਸਾਲ ਪਹਿਲਾਂ ਹੱਲ ਹੋ ਜਾਣਾ ਸੀਗਾ ਜਦੋਂ ਦੀ ਸਰਕਾਰ ਬਣੀ ਹੈ।
ਥੋੜ੍ਹਾ ਪਿੱਛੇ ਹੋ ਜਾਓ। ਹਾਂਜੀ।
ਸਰਕਾਰ ਸੁੱਤੀ ਪਈ ਹੈ ਸਾਡੀ, ਮੇਰੀ ਸਰਕਾਰ ਸੁੱਤੀ ਪਈ ਹੈ।
ਤੁਹਾਡੀ ਕਿਉਂ ਹੋ ਗਈ ਸਰਕਾਰ? ਉਹ ਤਾਂ ਭਗਵੰਤ ਮਾਨ ਦੀ ਹੈ।
ਮੈਂ ਮੈਂ ਆਮ ਆਦਮੀ ਪਾਰਟੀ ਦਾ ਮੈਂ ਆਮ ਆਦਮੀ ਪਾਰਟੀ ਦਾ ਫਾਊਂਡਿੰਗ ਮੈਂਬਰ ਹੈ। ਮੈਂ ਇਹ ਸਰਕਾਰ ਬਣਾਈ ਹੈ, ਮੈਂ ਸਰਕਾਰ ਇਹ ਖੜ੍ਹੀ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ ਮੈਂ ਇਸ ਸਰਕਾਰ ਵਾਸਤੇ, ਦਿਨ ਰਾਤ ਮਿਹਨਤ ਕੀਤੀ ਹੈ।
ਥੋੜ੍ਹਾ ਪਿੱਛੇ ਹੋ ਜਾਓ। ਹਾਂਜੀ, ਓਕੇ।
ਮੈਂ ਸਾਢੇ ਤਿੰਨ ਲੱਖ ਰੁਪਇਆ ਆਪਣੀ ਪੈਨਸ਼ਨ ਚੋਂ ਖਰਚ ਕੇ ਸਰਕਾਰ ਖੜ੍ਹੀ ਕੀਤੀ ਹੈ।
ਤੇ ਤੁਹਾਨੂੰ ਫਿਰ ਕੋਈ ਅਹੁਦਾ ਤਾਂ ਦਿੱਤਾ ਨਹੀਂ ਹੋਇਆ ਕਿ ਹੈਗਾ ਉਹਦਾ?
ਅੱਜ ਮੈਨੂੰ ਦੁੱਖ ਹੈ। ਨਹੀਂ, ਮੈਂ ਕੋ ਮੈਂ ਤਾਂ ਨਿਸ਼ਕਾਮ ਸੇਵਾ ਕਰਦਾ ਸੀ ਜੀ।
ਅੱਛਾ।
ਮੈਂ ਕਦੇ ਕੋਈ ਅਹੁਦਾ ਮੰਗਿਆ ਨਹੀਂ, ਨਾ ਮੈਂ ਲਿਆ। ਮੇਰੇ ਕੋਲ ਪਹਿਲਾਂ ਅਹੁਦਾ ਸੀਗਾ, ਮੈਨੂੰ ਸਾਹ ਸੁੱਚਾ ਸਿੰਘ ਛੋਟੇਪੁਰ ਜੀ ਨੇ ਅਹੁਦਾ ਦਿੱਤਾ ਸੀਗਾ, ਦਫ਼ਤਰ ਇੰਚਾਰਜ ਸੀ ਮੈਂ ਪੰਜਾਬ ਦਾ, ਤਿੰਨ ਹਲਕਿਆਂ ਦਾ ਇੰਚਾਰਜ ਸੀਗਾ, ਲੇਕਿਨ ਮੈਂ ਛੱਡਤਾ ਸੀਗਾ ਸਿਹਤ ਕਰਕੇ।
ਤੇ ਇਹ ਕਿਹੜੇ ਕਿਹੜੇ ਪਿੰਡਾਂ ਦੀ ਜ਼ਮੀਨ ਆ ਤੇ ਕਿੱਥੋਂ ਦੀ ਜ਼ਮੀਨ ਆ, ਕਿੰਨੀ ਜ਼ਮੀਨ ਆ?
ਇਹ ਜੀ ਡੇਰਾ ਬੱਸੀ ਹਲਕੇ ਦੇ ਉਨੱਤੀ ਪਿੰਡਾਂ 'ਚ ਜ਼ਮੀਨ ਹੈ ਇਹ। ਹਰ ਇੱਕ ਪਿੰਡ ਦੇ ਵਿੱਚ ਕਿਸੇ 'ਚ ਪੰਜਾਹ ਕਿੱਲੇ, ਕਿਸੇ ਸੌ ਕਿੱਲੇ, ਤੇ ਕੁਛ ਪਿੰਡ ਤਾਂ ਇਹੋ ਜਿਹੇ ਆ ਜਿਨ੍ਹਾਂ ਦੇ ਢਾਈ ਢਾਈ ਤਿੰਨ ਤਿੰਨ ਸੌ ਕਿੱਲਾ ਹੈਗਾ। ਇਹ 'ਚ ਸਮਗੌਲੀ ਪਿੰਡ ਹੈ, ਜੌਲਾ ਕਲਾਂ ਹੈਗੀ, ਜੜੌਤ ਹੈਗਾ, ਮੀਰਪੁਰ ਅਤੇ ਹੋਰ ਕਈ ਪਿੰਡ ਹੈ, ਕੁਰਲੀ ਬਟੌਲੀ, ਜਿੱਥੇ ਤੁਸੀਂ ਇੱਕ ਦੇਖਿਆ ਹੋਣਾ ਝਰਮੜੀ ਦੇ ਵਿੱਚ ਬਹੁਤ ਵੱਡੀ ਸ਼ਿਵਜੀ ਦੀ ਫੋਟੋ ਲੱਗੀ ਹੈ। ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਕੰਪਨੀ ਆਈ ਸੀ। ਉਹਨਾਂ ਨੇ ਲਗਾਤਾਰ ਇਹ ਜ਼ਮੀਨ ਪਿੰਡਾਂ ਦੇ ਲੋਕਾਂ 'ਚੋਂ ਬਾਜ਼ਾਰੀ ਭਾਅ ਨਾਲ ਖਰੀਦੀ ਹੈ।
ਹੂੰ।
ਖਰੀਦ ਕੇ ਉਸ ਤੋਂ ਬਾਅਦ ਜਦੋਂ ਸਰਕਾਰ ਆ ਗਈ ਅਕਾਲੀ ਦਲ ਬਾਦਲਾਂ ਦੀ, ਅਤੇ ਇਹਨਾਂ ਦੀ ਨੀਤ ਖਰਾਬ ਹੋ ਗਈ।
ਅੱਛਾ।
ਇਹਨਾਂ ਨੇ ਇਹਨਾਂ ਦੇ ਪਰਚੇ ਦਰਜ ਕਰਕੇ ਮਿਸਟਰ ਸਿਆਲ ਜਿਹੜਾ ਇਹਦਾ ਚੇਅਰਮੈਨ ਸੀਗਾ, ਉਹਨੂੰ ਚੱਕ ਕੇ ਅੰਦਰ ਸੁੱਟਤਾ, ਉਹਦੀ ਜੇਲ੍ਹ 'ਚ ਹੀ ਮੌਤ ਹੋ ਗਈ।
ਅੱਛਾ।
ਦੋ ਹਜ਼ਾਰ ਸੋਲਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸਰਕਾਰ ਨੇ ਇਹ ਜ਼ਮੀਨ ਪੰਜਾਬ ਸਰਕਾਰ ਦੇ ਨਾਂ 'ਤੇ ਸਰਪਲਸ ਡਿਕਲੇਅਰ ਕਰਕੇ ਕਰਤੀ ਹੈ।
ਹੂੰ।
ਉਸ ਤੋਂ ਬਾਅਦ ਇਹ 'ਚ ਹਾਈ ਕੋਰਟ 'ਚ ਕੇਸ ਹੋ ਗਿਆ। ਹਾਈ ਕੋਰਟ ਨੇ ਸਟੇਅ ਦਿੱਤੀ ਵੀ ਇਸ 'ਤੇ ਕੋਈ ਵੀ ਦਖਲ ਅੰਦਾਜ਼ੀ ਨਹੀਂ ਕਰ ਸਕਦਾ, ਇਹ ਸਰਕਾਰ ਦੇ ਅੰਡਰ ਹੈ।
ਵੀ ਸਰਕਾਰ ਦੇ ਅੰਡਰ ਰਹੇਗੀ। ਪਰ ਹੁਣ ਤੁਸੀਂ ਕਹਿ ਰਹੇ ਹੋ ਕਿ ਕੌਣ ਲੋਕ ਨੇ ਜਿਹੜੇ ਉੱਤੇ ਵਾਹੀ ਕਰਦੇ ਆ?
ਉਹ ਉੱਥੇ ਪੋਲੀਟੀਕਲ ਲੋਕ ਨੇ, ਜਿਨ੍ਹਾਂ ਦੇ ਪਿੱਛੇ ਰਾਜਨੀਤਿਕ ਨੇਤਾ ਨੇ ਮੌਜੂਦਾ।
ਅੱਛਾ, ਕਿਹੜੀਆਂ ਪਾਰਟੀਆਂ ਦੇ ਲੀਡਰ ਹੈ?
ਪਹਿਲਾਂ ਅਕਾਲੀ ਦਲ ਦੇ ਰਾਜਨੀਤਿਕ ਜਿਹੜਾ ਸੀਨੀਅਰ ਲੀਡਰਸ਼ਿਪ ਸੀ ਉਹ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਉੱਥੇ ਆਈ ਜਿਹੜੀ ਮੌਜੂਦਾ ਸੀਗੀ, ਜਿਹਨੇ ਇਲੈਕਸ਼ਨ ਲੜੇ ਉੱਥੇ ਉਹ ਸੀ। ਹੁਣ ਆਪ ਦੀ ਲੀਡਰਸ਼ਿਪ ਹੈ ਉੱਥੇ ਜਿਹੜੀ, ਉਹ ਹੁਣ ਸਾਰਾ ਗੋਲਮਾਲ ਹੋ ਰਿਹਾ ਹੈ ਸਾਰਾ ਜੀ, ਹਿੱਸਾ ਪੱਤੀ ਜਾਂਦਾ ਵੱਡੇ ਲੀਡਰਾਂ ਕੋਲ।
ਤੇ ਠੇਕਾ ਫਿਰ ਵੱਡੇ ਲੀਡਰਾਂ ਕੋਲ ਜਾਂਦਾ ਉਹਦਾ? ਅੱਛਾ, ਫਿਰ ਹੋਣਾ ਕੀ ਚਾਹੀਦਾ ਇਸ ਜ਼ਮੀਨ ਦਾ?
ਹਾਂ, ਇਹ ਜ਼ਮੀਨ ਦਾ ਹੋਣਾ ਚਾਹੀਦਾ ਕਿ ਜਿਹੜੇ ਪਿੰਡਾਂ ਦੇ ਗਰੀਬ ਲੋਕ ਹੈ ਜਾਂ ਛੋਟੇ ਜ਼ਿਮੀਂਦਾਰ ਹੈ, ਉਹਨਾਂ ਨੂੰ ਇਹ ਜ਼ਮੀਨ ਠੇਕੇ 'ਤੇ ਦੇ ਕੇ ਇਸ 'ਤੇ ਜਿਹੜਾ ਪੈਸਾ ਠੇਕੇ ਦਾ ਆਵੇ ਉਹ ਖਜ਼ਾਨੇ 'ਚ ਜਮ੍ਹਾਂ ਹੋਵੇ, ਨਾ ਕਿ ਲੋਕਾਂ ਦੀ ਜੇਬ ਅਤੇ ਪੋਲੀਟੀਸ਼ੀਅਨ ਦੀ ਜੇਬ 'ਚ ਜਾਵੇ।
ਨਹੀਂ, ਪਰ ਕੁਝ ਨਿਵੇਸ਼ਕ ਨੇ ਜਿਨ੍ਹਾਂ ਦਾ ਪੈਸਾ ਲੱਗਿਆ, ਉਹਨਾਂ ਨੂੰ ਪੈਸੇ ਵਾਪਸ ਨਹੀਂ ਹੋਏ, ਉਹਨਾਂ ਦਾ ਵਿਦ ਵਿਆਜ ਪੈਸਾ ਦੇਣਾ ਬਣਦਾ ਹੈ।
ਉਹਨਾਂ ਦੀ ਕੋਈ ਜ਼ਮੀਨ ਨਹੀਂ, ਜਿਹੜੀ ਉਹਨਾਂ ਦੀ ਜ਼ਮੀਨ ਹੈ ਇਹਦੇ ਠੇਕੇ 'ਚੋਂ ਵੀ ਉਹਨਾਂ ਦਾ ਪੈਸਾ ਮੁੜ ਜੂਗਾ। ਔਰ ਜਿਹੜੀ ਜ਼ਮੀਨ ਇਹ ਬਾਈ ਸੌ ਪੰਜਾਹ ਏਕੜ 'ਚੋਂ ਬਾਕੀ ਬਚਦੀ, ਜੇ ਸਰਕਾਰ ਚਾਹੇ ਉਹ ਵੇਚ ਕੇ ਉਹਨਾਂ ਦੇ ਪੈਸੇ ਵਾਪਸ ਕਰ ਸਕਦੀ ਹੈ। ਇਹ ਕੇਸ ਸੁਪਰੀਮ ਕੋਰਟ ਚੱਲਿਆ ਹੋਇਆ, ਸੁਪਰੀਮ ਕੋਰਟ ਨੇ ਵੀ ਕੋਈ ਆਰਡਰ ਕੀਤੇ ਹੋਏ ਨੇ, ਹਾਈ ਕੋਰਟ ਦੇ ਸਟੇ ਹੋਈ ਹੈ। ਮੇਨ ਗੱਲ ਹੈ ਜਦੋਂ ਹਾਈ ਕੋਰਟ ਦੀ ਸਟੇ ਹੋਈ ਹੈ, ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਤਹਿਸੀਲਦਾਰ ਦੀ ਜ਼ਿੰਮੇਵਾਰੀ ਬਣਦੀ ਹੈ। ਗੌਰਮੈਂਟ ਦੇ ਆਰਡਰ ਹੋਏ ਨੇ ਕਿ ਆਹ ਨੋਟਿਸ ਕੱਢਿਆ ਹੋਇਆ, ਇਹਤੇ ਸਟੇ ਹੋਈ ਹੈ।
ਹੂੰ, ਕੀ ਹੈ ਨੋਟ? ਅੱਛਾ ਜੀ, ਇਹ ਨੋਟਿਸ ਹੈ,
ਹਾਂ, ਇਹ ਤਹਿਸੀਲਦਾਰ ਜ਼ਿੰਮੇਵਾਰ ਹੈ ਇਹਦਾ, ਐਸ ਡੀ ਐਮ ਜ਼ਿੰਮੇਵਾਰ ਹੈ ਇਸ ਨੋਟਿਸ 'ਤੇ ਕਿ ਤਹਿਸੀਲਦਾਰ ਸਾਹਿਬ ਕਹਿੰਦੇ ਵੀ ਇੱਥੇ ਕੋਈ ਖੇਤੀ ਨਹੀਂ ਹੋ ਰਹੀ। ਮੌਜੂਦਾ ਮੌਕੇ 'ਤੇ ਮੈਂ ਡਿਪਟੀ ਕਮਿਸ਼ਨਰ ਨੂੰ ਬੇਨਤੀ ਕਰੂੰਗਾ ਵੀ ਤਹਿਸੀਲਦਾਰ ਝੂਠ ਬੋਲ ਰਿਹਾ।
ਠੀਕ ਹੈ।
ਹਾਂ, ਮੌਜੂਦਾ ਉੱਥੇ ਜਾਵੇ, ਸਾਰੇ ਜਿੰਨੀ ਵੀ ਖੇਤੀ ਹੈਗੀ
ਨਹੀਂ, ਜੇ ਤਹਿਸੀਲਦਾਰ ਝੂਠ ਬੋਲਦਾ ਸਮੇਂ ਦਾ, ਇਹਦਾ ਮਤਲਬ ਉਹਦੀ ਵੀ ਕੋਈ ਮਿਲੀ ਭੁਗਤ ਹੋਣੀ, ਫਿਰ ਹਿੱਸਾ ਆਉਂਦਾ ਹੋਊ।
ਉਹਦੀ ਮਿਲੀ ਭੁਗਤ ਹੈ ਜੀ, ਉਹਦੀ ਮਿਲੀ ਭੁਗਤ ਹੈ ਪੋਲੀਟੀਸ਼ਨ ਨਾਲ। ਇੱਥੇ ਵੱਡੇ ਵੱਡੇ ਮਾਫੀਆ ਆ ਗਏ ਨੇ, ਉਹ ਮਾਫੀਆ ਸਰਕਾਰ ਚਲਾ ਰਹੇ ਨੇ ਅੱਜ ਕੱਲ੍ਹ ਸਾਡੀ।
ਨਹੀਂ, ਇੱਕ ਪਾਸੇ ਸਰਕਾਰ ਕਹਿੰਦੀ ਇੰਡਸਟਰੀ ਹੱਬ ਬਣਾਵਾਂਗੇ, ਕਿਤੇ ਜ਼ਮੀਨ ਅਕਵਾਇਰ ਕਰਦੇ ਆ, ਕਿਤੇ ਦਵਾਈਆਂ ਦੀ ਕੰਪਨੀ, ਇਸ ਕਰ ਆਪਣੀ ਜ਼ਮੀਨ ਤੇ ਕੁਛ ਕਰ ਨਹੀਂ ਰਹੀ।
ਜੇ ਸਰਕਾਰ ਇਹੋ ਜਿਹਾ ਸਟੈਪ ਚੱਕੇ, ਮੈਂ ਸਰਕਾਰ ਦਾ ਸਵਾਗਤ ਕਰੂੰਗਾ।
ਓਕੇ,
ਹਾਂ, ਕਿ ਸਰਕਾਰ ਜੇ ਸਟੈਪ ਚੱਕੇ, ਸਰਕਾਰ ਦਾ ਸਵਾਗਤ ਕਰਾਂਗੇ ਔਰ ਵੱਡੇ ਵੱਡੇ ਹੱਬ ਬਣਨੇ ਚਾਹੀਦੇ।
ਤੇ ਜ਼ਿਆਦਾ ਇੱਕ ਇਕੱਠੀ ਜ਼ਮੀਨ ਕਿਹੜੀ ਥਾਂ 'ਤੇ ਜਿੱਥੇ ਕੋਈ ਇੰਡਸਟਰੀ ਲੱਗ ਸਕਦੀ ਹੈ, ਅੱਠ ਸੌ ਦਸ ਸੌ ਏਕੜ ਜਿੱਥੇ ਜ਼ਿਆਦਾ, ਕਿਹੜੇ ਪਿੰਡ 'ਚ ਕਿੰਨੀ ਏਕੜ ਹੋਏਗੀ?
ਇਹ ਜੜੌਤ 'ਚ ਬਹੁਤ ਹੈ, ਉਹਦੇ ਦੋ ਸੌ ਇਕਹੱਤਰ ਏਕੜ ਜ਼ਮੀਨ ਹੈ।
ਉੱਥੇ ਕੁਛ ਬਣ ਸਕਦਾ।
ਹਾਂ ਜੀ, ਅਤੇ ਜੌਲੇ 'ਚ ਹੈਗੀ ਹੈ ਜੀ ਇੱਕ ਸੌ ਪੱਚੀ ਏਕੜ, ਸਮਗੌਲੀ 'ਚ ਬਹੁਤ ਪਈ ਹੈ ਜੀ, ਤਿੰਨ ਸੌ ਏਕੜ ਦੇ ਕੋਲ ਹੈ, ਝਰਮੜੀ ਪਈ ਹੈ ਜੀ।
ਹੂੰ, ਤੇ ਤੁਸੀਂ ਇਹਦੇ ਬਾਰੇ ਜਿਹੜੀ ਜ਼ਮੀਨ ਦੀ ਤੇ ਨਜਾਇਜ਼ ਖੇਤੀ ਹੋ ਰਹੀ ਹੈ, ਇਹਦੇ ਬਾਰੇ ਕਿੱਥੇ ਕਿੱਥੇ ਲਿਖਤੀ ਸ਼ਿਕਾਇਤਾਂ ਤੁਸੀਂ ਦੇ ਚੁੱਕੇ ਹੋ?
ਮੁੱਖ ਮੰਤਰੀ ਪੰਜਾਬ, ਸਾਰੇ ਕੈਬਨਿਟ ਮਿਨਿਸਟਰ
ਹੂੰ, ਅੱਛਾ,
ਔਰ ਐਫ ਸੀ ਆਰ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ, D G P Punjab, S S P Mohali.
ਤੇ ਕਿੰਨਾ ਚਿਰ ਪਹਿਲਾਂ ਸ਼ਿਕਾਇਤਾਂ ਦਿੱਤੀਆਂ ਸੀ?
ਇਹ ਤੇਈ 'ਚ ਲਗਾਤਾਰ ਚੱਲ ਰਹੇ ਜੀ ਅਸੀਂ ਅੱਜ ਤੱਕ। ਅੱਜ ਵੱਡੀ
ਫਿਰ ਹੋ ਰਿਹਾ ਨਹੀਂ ਕੁਛ। ਨਾਲੇ ਕਹਿੰਦੇ ਸਰਕਾਰ ਆਪਣੇ ਦੁਆਰ ਪ੍ਰੋਗਰਾਮ ਸ਼ੁਰੂ ਕਰਦੀ ਹੈ, ਤੁਹਾਡੇ ਤਾਂ ਦੁਬਾਰੇ ਹੀ ਦੂਰ ਨੇ ਸਰਕਾਰ ਦੇ ਤੁਹਾਡੇ ਲਈ।
ਆਪਣੇ ਦੁਆਰਾ ਨਹੀਂ ਜੀ, ਉਹ ਉਹ ਸਾਰੀ ਡਰਾਮੇਬਾਜ਼ੀ ਹੈ ਜੀ।
ਅੱਛਾ,
ਕੋਈ ਆਪ ਦੁਆਰ ਕਰੇ ਆਪਣੇ ਦੁਆਰ 'ਤੇ ਉੱਥੇ ਜਾ ਕੇ ਲਾਵੇ। ਮਾਲ ਮੰਤਰੀ ਨੂੰ ਮੈਂ ਬੇਨਤੀ ਕਰੂੰਗਾ ਵੀ ਮਾਲ ਮੰਤਰੀ ਸਾਹਿਬ ਤੁਸੀਂ ਆਓ ਉੱਥੇ ਦੇਖੋ ਖੇਤੀ ਹੋ ਰਹੀ ਹੈ, ਬੁਲਾਓ ਡੀ ਸੀ ਨੂੰ, ਉੱਥੇ ਖੇਤੀ ਹੋ ਰਹੀ ਹੈ। ਜੇ ਨਹੀਂ ਹੋ ਰਹੀ ਤਾਂ ਮੈਂ ਉੱਥੇ ਕਲਮ ਕਰ ਲੂੰਗਾ, ਮੈਂ ਆਪਣਾ ਸਿਰ ਕਲਮ ਕਰਾ ਦੂੰਗਾ ਉੱਥੇ ਸਾਹਮਣੇ।
ਇਹ ਵੀ ਹੋ ਸਕਦਾ ਕਿ ਡੀਸੀ ਪ੍ਰਬੰਧਕ ਨਿਯੁਕਤ ਕਰਕੇ ਉਹ ਜ਼ਮੀਨ ਠੇਕੇ ਤੇ ਦੇ ਦਿਓ, ਜਿਵੇਂ ਆਮ ਪਿੰਡਾਂ ਦੀ ਪੰਚਾਇਤੀ ਜ਼ਮੀਨ ਠੇਕੇ ਤੇ ਦਿੰਦੇ ਆ, ਸਰਕਾਰ ਦੇ ਖਜ਼ਾਨੇ 'ਚ ਤਾਂ ਕੁਛ ਪੈਸਾ ਆਵੇ।
ਦੇਖੋ ਜੀ, ਮੈਨੂੰ ਇਹ ਪਤਾ ਲੱਗਿਆ ਕੋਰਟ ਦੇ ਆਰਡਰਾਂ ਤੋਂ ਵੀ ਐਸ ਡੀ ਐਮ ਸਾਹਿਬ ਨੂੰ ਰਿਸੀਵਰ ਨਿਯੁਕਤ ਕੀਤਾ ਗਿਆ ਉੱਥੇ, ਪਰ ਐਸ ਡੀ ਐਮ ਸਾਹਿਬ ਕੋਈ ਕਾਰਵਾਈ ਨਹੀਂ ਕਰ ਰਹੇ, ਤਹਿਸੀਲਦਾਰ ਕੋਈ ਕਾਰਵਾਈ ਨਹੀਂ ਕਰਦਾ।
ਓਕੇ, ਠੀਕ ਹੈ। ਹਾਂਜੀ, ਹੁਣ ਤੁਸੀਂ ਕੀ, ਤੁਹਾਡਾ ਨਾਂ ਕੀ ਹੈ?
ਯਾਦਵਿੰਦਰ ਸਿੰਘ।
ਤੁਹਾਡਾ ਕੀ ਨਾਂ, ਕੀ ਕਹਿਣਾ ਚਾਹੋਗੇ?
ਸੁਰਿੰਦਰ ਸਿੰਘ। ਬਸ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਆਹ ਜ਼ਮੀਨ ਠੇਕੇ 'ਤੇ ਦਿੱਤੀ ਜਾਵੇ, ਸਰਕਾਰ ਦੇ ਖਜ਼ਾਨੇ 'ਚ ਪੈਸਾ ਜਾਵੇ ਅਤੇ ਉੱਥੇ ਜਿਹੜੀ ਲੋਕਾਂ 'ਚ ਮਾੜੇ ਮੋਟੇ ਝਗੜੇ ਹੁੰਦੇ ਆ ਉਹ ਬੰਦ ਹੋਣ ਅਤੇ ਇਹ ਸਰਕਾਰ ਇਹਨੂੰ ਬ ਬੋਲੀ ਕਰੇ ਠੇਕੇ 'ਤੇ ਜ਼ਮੀਨ।
ਹੂੰ ਤੇ ਤੁਹਾਡਾ ਕੋਈ ਨਿਵੇਸ਼ਕ ਵੀ ਹੈ, ਮਤਲਬ ਜਿਹਦੇ ਪੈਸੇ ਲੱਗੇ ਹੋਣ ਉਸ 'ਤੇ ਤੁਹਾਡੇ ਵਿੱਚੋਂ ਕੋਈ, ਜਾਂ ਉਹਨਾਂ ਨੂੰ ਜਾਣਦੇ ਹੋ ਜਿਹਨੂੰ ਪੈਸੇ ਨਹੀਂ ਮਿਲੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਪੈਸੇ ਸਭ ਨੂੰ ਮਿਲੇ ਜੀ ਜ਼ਮੀਨ ਦੇ ਜਿਨ੍ਹਾਂ ਨੇ ਵੇਚੀ ਆ।
ਅੱਛਾ, ਨਹੀਂ ਉਹਨਾਂ ਨੂੰ ਤਾਂ ਮਿਲ ਗਏ, ਜਿਨ੍ਹਾਂ ਨੇ ਉਸ ਕੰਪਨੀ 'ਚ ਪੈਸਾ ਲਾਇਆ ਸੀ ਡਬਲ ਮਨੀ ਸਕੀਮ ਤਹਿਤ ਚਿੱਟ ਫੰਡ ਕੰਪਨੀ 'ਚ, ਬਹੁਤ ਸਾਰੇ ਲੋਕਾਂ ਦੇ ਪੈਸੇ ਉਦੋਂ ਮਰ ਗਏ ਸੀ, ਉਹ ਉਹਨਾਂ ਨੂੰ ਪੈਸੇ ਮਿਲੇ ਨੇ, ਨਹੀਂ ਮਿਲੇ?
ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਨੇ ਨਹੀਂ, ਰਹਿ ਗਏ ਜੀ, ਬਹੁਤਾਂ ਦੇ ਰਹਿ ਗਏ।
ਕੁਛ ਰਹਿ ਗਏ, ਕੁਛ ਹੈ। ਇਹਨਾਂ ਪਿੰਡਾਂ ਦੇ ਲੋਕ ਹੈਗੇ ਆ ਕੁਝ ਬਾਹਰਲੇ ਆ?
ਇਹਨਾਂ ਪਿੰਡਾਂ 'ਚ ਕੋਈ ਨਹੀਂ ਜੀ, ਪੰਜਾਬ ਦਾ ਨਹੀਂ, ਨਹੀਂ ਬਾਹਰ ਦੇ ਆ ਸਾਰੇ।
ਠੀਕ ਹੈ। ਤੇ ਹਾਂਜੀ, ਤੁਹਾਡਾ ਕੀ ਨਾਂ, ਕੀ ਕਹਿਣਾ ਚਾਹੋਗੇ ਸਾਰੇ ਬਾਰੇ?
ਬਲਵਿੰਦਰ ਸਿੰਘ ਜੀ। ਅਸੀਂ ਇਹ ਕਹਿੰਦੇ ਵੀ ਜਿਹੜੀ ਇਹ ਗੋਲਡਨ ਫੋਰੈਸਟ ਦੀ ਜ਼ਮੀਨ ਆ, ਇਹ ਜਿਹੜੇ ਨਜਾਇਜ਼ ਲੋਕਾਂ ਨਾਲ ਸਾਰੇ ਉਣੱਤੀ ਪਿੰਡਾਂ ਵਿੱਚ ਬਾਈ ਸੌ ਪੰਜਾਹ ਏਕੜ ਜ਼ਮੀਨ 'ਤੇ ਕਬਜ਼ੇ ਕੀਤੇ ਹੋਏ ਆ, ਇਹ ਪੰਜਾਬ ਸਰਕਾਰ ਆਪਣੇ ਕਬਜ਼ੇ ਵਿੱਚ ਲੈ ਕੇ ਇਹ ਠੇਕੇ 'ਤੇ ਦਿੱਤੀ ਜਾਵੇ, ਉਹ ਲੜਾਈਆਂ ਖਤਮ ਕੀਤੀਆਂ ਜਾਣ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ, ਐਫ ਸੀ ਆਰ ਸਾਹਿਬ ਨੂੰ ਵੀ, S S P Mohali, D C ਸਾਹਿਬ ਮੋਹਾਲੀ, ਐਸ ਡੀ ਐਮ ਸਾਹਿਬ, ਸਭ ਨੂੰ ਅਰਜ਼ੀਆਂ ਦਿੱਤੀ, ਪਰ ਕੋਈ ਐਕਸ਼ਨ ਨਹੀਂ ਕਰਦਾ। ਕਬਜ਼ੇ ਵੀ ਦੋ ਪਿੰਡਾਂ ਵਿੱਚ ਛਡਾ ਕੇ ਗਏ ਅਤੇ ਹੁਣ ਜੁਲਾਈ ਇੱਕ ਜੁਲਾਈ ਅਤੇ ਤਿੰਨ ਜੁਲਾਈ ਨੂੰ ਦੋ ਹਜ਼ਾਰ ਚੌਵੀ ਵਿੱਚ ਨਾਲ ਉਹਨਾਂ 'ਤੇ ਬੋਰਡ ਵੀ ਲਾ ਦਿੱਤੇ ਅਤੇ ਉਹਨਾਂ ਨੇ ਜਿਹੜੇ ਕਬਜ਼ੇ ਕਰ ਰਹੇ ਨਜਾਇਜ਼, ਉਹਨਾਂ ਨੇ ਬੋਰਡ ਵੀ ਪ ਚੋਰੀ ਕਰ ਲਈਏ ਧੱਕੇ ਨਾਲ। ਨਾ ਉਹਦੇ ਕੋਈ ਤਹਿਸੀਲਦਾਰ ਗਰਦੌਰੀ ਖਾਲੀ ਦਿਖਾ ਰਹੇ ਆ, ਫਸਲਾਂ ਉਹਦੇ ਵਿੱਚ ਝੋਨਾ ਵੀ ਲਾ ਰਹੇ, ਕਣਕਾਂ ਵੀ।
ਤੇ ਤੁਸੀਂ ਕਹਿੰਦੇ ਹੋ ਲੜਾਈ ਝਗੜੇ ਖਤਮ ਹੋਣ, ਲੜਾਈ ਝਗੜੇ ਕਿਸ ਤਰ੍ਹਾਂ ਦੇ ਹੁੰਦੇ ਆ?
ਲੜਾਈ ਜਿਹੜੇ ਅਸੀਂ ਜਿਨ੍ਹਾਂ ਦੀ ਜ਼ਮੀਨਾਂ ਪਿੰਡ ਵਿੱਚ ਆਪਣੀ ਰਹਿ ਰਹੀਆਂ, ਨੇੜੇ ਹੋਰ ਜਿਨ੍ਹਾਂ ਦੀ ਵੇਚੀ ਨਹੀਂ ਗੋਲਡਨ ਫੋਰੈਸਟ ਨੂੰ, ਉਹਨਾਂ ਨਾਲ ਲੜਦੇ ਹਾਂ।
ਅੱਛਾ,
ਉਹਨਾਂ ਦੇ ਖੇਤਾਂ ਵਿੱਚ ਪਾਣੀ ਛੱਡ ਦਿੰਦੇ ਆ, ਉਹਨਾਂ ਦੀ ਫਸਲਾਂ ਮਾਰ ਦਿੰਦੇ ਆ, ਧੱਕਾਸ਼ਾਹੀ ਕਰਦੇ ਨੇ, ਪੀ ਕੇ ਲਲਕਾਰੇ ਮਾਰਦੇ ਨੇ, ਕਦੀ ਥਾਣੇ ਵਿੱਚ ਕਦੀ ਪੁਲਿਸ ਚੜ੍ਹਾ ਦਿੰਦੇ।
ਕੌਣ ਬੰਦੇ ਨੇ ਜਿਨ੍ਹਾਂ ਨੇ ਉੱਥੇ ਖੇਤੀ ਕਰਨੀ ਸ਼ੁਰੂ ਕੀਤੀ ਆ? ਕਿ ਕਿਹੋ ਜਿਹੇ ਬੰਦੇ ਨੇ? ਨਹੀਂ ਪੋਲੀਟੀਕਲ ਤਾਂ ਉਹਨਾਂ ਦਾ ਚਲੋ ਸ਼ੈਲਟਰ ਹੋਏਗੀ, ਕਿਸ ਉਸ ਏਰੀਏ ਦੇ ਉਹਨਾਂ ਪਿੰਡਾਂ ਦੇ ਬੰਦੇ ਆ ਕਿ ਬਾਹਰਲੇ ਬੰਦੇ ਆ?
ਉਹਨਾਂ ਨੇ ਉਹ ਪਿੰਡਾਂ ਦੇ ਬੰਦੇ ਆ, ਉਹ ਉਹਨਾਂ ਦੇ ਕਾਂਗਰਸੀ ਦੇ ਪਹਿਲਾਂ, ਹੁਣ ਮੈਂ ਆਮ ਆਦਮੀ ਪਾਰਟੀ ਨਾਲ ਆ, ਉਹਨਾਂ ਦੀ ਸਪੋਰਟ ਵਿੱਚ ਉਹ ਜਾ ਕੇ ਦਬਕੇ ਵੀ ਮਾਰਦੇ ਆ, ਜ਼ਮੀਨ ਵਿੱਚ ਵੜਨ ਨਹੀਂ ਦਿੰਦੇ। ਉਹਨਾਂ ਨੂੰ ਫੁੱਲ ਸਪੋਰਟ ਆ ਮੌਕੇ ਦੀ ਸਰਕਾਰ ਦੀ ਵੀ, ਪਹਿਲਾਂ ਕਾਂਗਰਸੀ ਅਤੇ
ਅੱਗੇ ਠੇਕੇ 'ਤੇ ਵੀ ਦੇ ਰੱਖੀ ਆ ਜੀ,
ਜਿਹਦੀ ਲਾਠੀ ਉਹਦੀ ਭੈਂਸ।
ਕਾਂਗਰਸ, ਹਾਂ, ਧੱਕੇ ਨਾਲ ਮੈਂ।
ਅੱਗੇ ਠੇਕੇ 'ਤੇ ਵੀ ਪ੍ਰਸੇ
ਹਾਂ, ਤੁਸੀਂ ਦੱਸੋ ਕੀ ਕਹਿਣਾ ਚਾਹੋਗੇ? ਤੁਹਾਡਾ ਨਾਂ ਕੀ ਹੈ?
ਤੂੰ ਦੱਸ ਦੇ।
ਅੱਗੇ ਜੀ ਠੇਕੇ 'ਤੇ ਦੇ ਰੱਖੀ ਹੈ।
ਨਾਂ ਦੱਸੋ ਪਹਿਲਾਂ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਜੜੌਦ ਜੀ।
ਪਿੰਡ ਕਿਹੜਾ? ਤੁਹਾਡੇ ਪਿੰਡ ਦੇ ਵਿੱਚ ਵੀ ਮਾਮਲਾ ਜ਼ਮੀਨ ਦਾ?
ਹਾਂ ਜੀ ਹਾਂ, ਸਾਡੇ ਪਿੰਡ ਦੇ ਦੋ ਸੌ ਇਕਹੱਤਰ ਏਕੜ ਹੈ ਜੀ ਜਿਨ੍ਹਾਂ 'ਤੇ ਨਜਾਇਜ਼ ਕਬਜ਼ੇ ਹੋਏ ਵੇ ਆ।
ਕੀ ਮਾਮਲਾ? ਹੂੰ ਓਕੇ,
ਹਾਂ, ਮਾਈਨਿੰਗ ਵੀ ਹੋਈ ਵੀ ਆ, ਦਰੱਖਤ ਵੀ ਵੱਢੇ ਗਏ। ਹੁਣ ਅੱਗੇ ਉਹਨਾਂ ਨੇ ਕਬਜ਼ੇ ਕਰਕੇ ਅੱਗੇ ਸੇਲ ਪਰਚੇਜ ਕਰ ਰੱਖੀ ਆ ਬੱਤੀ ਹਜ਼ਾਰ ਰੁਪਏ।
ਆਪਾਂ ਇਹ ਕਹਿ ਸਕਦੇ ਹਾਂ ਕਿ ਸਰਕਾਰ ਨੇ ਅੱਖਾਂ ਬੰਦ ਕਰ ਰੱਖੀਆਂ ਨੇ।
ਹਾਂ ਜੀ, ਤਿੰਨ ਮਈ ਨੂੰ ਪ੍ਰਸ਼ਾਸਨ ਨੇ ਕਬਜ਼ਾ ਲਿਆ ਸੀ, ਮਸ਼ੀਨ ਗਈ ਸੀ, ਪ੍ਰਸ਼ਾਸਨ ਗਿਆ ਤਾਂ ਸਾਰਾ ਅਮਲਾ ਗਿਆ ਤਾ ਜੀ। ਉਸ ਤੋਂ ਬਾਅਦ ਉਹਨਾਂ ਨੇ ਬਾਈ ਜੂਨ ਤੋਂ ਫਿਰ ਕਬਜ਼ੇ ਕਰ ਲਏ ਉਹ 'ਤੇ ਜ਼ਮੀਨਾਂ 'ਤੇ।
ਅੱਛਾ, ਹੁਣ ਹੁਣ ਝੋਨਾ ਲਾ ਰੱਖਿਆ ਝੋਨਾ?
ਫਿਰ ਉਹਦੇ ਬਾਅਦ, ਹਾਂਜੀ ਹਾਂ, ਝੋਨਾ ਲਾਇਆ ਵਾ, ਚਰੀਆਂ ਬੀਜੀ ਵੀ ਆ ਜੀ, ਝੋਨਾ ਲਾਇਆ ਵਾ।
ਅੱਛਾ
ਅੱਗੇ ਠੇਕਿਆਂ 'ਤੇ ਦੇ ਰੱਖੀ ਆ ਬੱਤੀ ਹਜ਼ਾਰ ਰੁਪਏ ਕਿੱਲੇ ਨੂੰ ਜੀ।
ਅੱਛਾ,
ਹਾਂ, ਅਸੀਂ ਮੌਕੇ 'ਤੇ ਦੱਸ ਦੇਂਗੇ ਜਿਨ੍ਹਾਂ ਨੇ ਲਈ ਵੀ ਆ, ਜੇ ਕੋਈ ਪ੍ਰਸ਼ਾਸਨ ਉੱਥੇ ਜਾ ਕੇ।
ਬੜੀ ਠੱਗੀ ਠੋਰੀ ਹੈ।
ਹਾਂ ਜੀ।
ਸੋ ਇਹ ਸੀ ਮਾਮਲਾ ਗੋਲਡਨ ਫੋਰੈਸਟ ਦੀ ਜ਼ਮੀਨ ਦਾ, ਡੇਰਾਬੱਸੀ ਲਾਲੜੂ ਦੇ ਨੇੜੇ ਨੇੜੇ ਪਿੰਡਾਂ ਦੇ ਵਿੱਚ ਜ਼ਮੀਨ ਆ। ਸੋ ਦੇਖਦੇ ਹਾਂ ਪੰਜਾਬ ਸਰਕਾਰ ਦੀਆਂ ਅੱਖਾਂ ਇਸ ਜ਼ਮੀਨ ਨੂੰ ਲੈ ਕੇ ਕਦੋਂ ਖੁੱਲ੍ਹਣਗੀਆਂ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਕੁਝ ਕਰੇਗੀ ਜਾਂ ਨਹੀਂ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।